ਕੋਈ ਤ੍ਰਿਸ਼ਨਾ ਨੂੰ ਲੈ ਕੇ ਪਾਠ ਕਰ ਰਹੇ ਹੋ, ਜਿਵੇਂ ਅੱਜ ਸੰਸਾਰ ਵਿੱਚ ਚੱਲ ਰਿਹਾ ਹੈ ਵੀ ਜੇ ਅਸੀਂ ਇੰਨੇ ਪਾਠ ਕਰਾਂਗੇ ਸਾਡਾ ਆਹ ਕੰਮ ਬਣ ਜਾਏਗਾ, ਜੇ ਅਸੀਂ ਇੰਨੀ ਸੇਵਾ ਕਰਾਂਗੇ ਸਾਡੇ ਵਿਘਨ ਦੂਰ ਹੋ ਜਾਣਗੇ। ਉਹ ਕੀ ਹੈ ਵੀ ਅਸੀਂ ਇਸ ਦਰ ਤੇ ਬੈਠੇ ਜ਼ਰੂਰ, ਅੰਦਰ ਲੋਭ ਹੈ, ਤ੍ਰਿਸ਼ਨਾ ਹੈ। ਤੇ ਜਿੱਥੇ ਮਹਾਰਾਜ ਕਹਿੰਦੇ ਲੋਭ ਹੈ ਉੱਥੇ ਪਿਆਰ ਨਹੀਂ ਹੈ। ਫਰੀਦਾ ਜਾਂ ਲੱਭ ਤਾਂ ਨੇਹੋ ਕੇਹਾ, ਲੱਭ ਤਾਂ ਕੂੜਾ ਨੇਹੋ। ਕਿਚਰ ਝੱਤ ਲੰਘਾਈਐ, ਛੱਪਰ ਟੁੱਟੈ ਮੇਹੋ। ਵੀ ਤੁਸੀਂ ਬਰਸਾਤ ਪੈ ਰਹੀ ਹੈ, ਤੁਸੀਂ ਕਾਨਿਆਂ ਦੀ ਕੱਖ ਦੀ ਕੁੱਲੀ ਥੱਲੇ ਖੜ੍ਹੇ ਹੋਗੇ, ਕਿੰਨਾ ਕੁ ਚਿਰ ਸੁੱਕੇ ਰਹੋਗੇ? ਉੱਥੇ ਨਹੀਂ ਰੈਣ ਕੱਟੀ ਜਾ ਸਕਦੀ, ਉੱਥੋਂ ਕਿਨਾਰਾ ਕਰਨਾ ਹੀ ਪਏਗਾ। ਇਸ ਤਰ੍ਹਾਂ ਜੇ ਤੁਸੀਂ ਮਾਇਆ ਦੀ ਆਸ ਲੈ ਕੇ ਭਗਤੀ ਕਰ ਰਹੇ ਹੋ ਤੇ ਆਖੋ ਵੀ ਨਿਰੰਕਾਰ ਦੇ ਦਰਸ਼ਨ ਹੋ ਜਾਣ, ਉੱਥੇ ਪਿਆਰ ਨਹੀਂ ਹੈ, ਉਹ ਕੂੜਾ ਨੇਹੋ ਹੈ, ਝੂਠਾ ਪਿਆਰ ਹੈ। ਗੁਰਮੁਖ ਦਾ ਪਿਆਰ ਸੱਚਾ ਪਿਆਰ ਹੁੰਦਾ ਹੈ। ਗੁਰਮੁਖ ਦਾ ਸਿਮਰਨ ਵਿੱਚ ਪੂਰਾ ਧਿਆਨ ਹੈ, ਉਹ ਇੱਕ ਮਨ ਇੱਕ ਚਿੱਤ ਹੋ ਕੇ ਲੱਗ ਰਿਹਾ ਹੈ। ਇਸ ਕਰਕੇ ਮਹਾਰਾਜ ਨੇ ਗੁਰਮੁਖ ਦੀ ਉਦਾਹਰਣ ਆਪਾਂ ਨੂੰ ਦੱਸੀ ਹੈ ਵੀ ਗੁਰਮੁਖ ਵਰਗਾ ਪਿਆਰ ਹੋਣਾ ਚਾਹੀਦਾ ਹੈ। ਤੇ ਉਸ ਦੀਆਂ ਉਦਾਹਰਨਾਂ ਫਿਰ ਅੱਗੇ ਦਿੱਤੀਆਂ ਨੇ ਵੀ ਗੁਰਮੁਖ ਦਾ ਪਿਆਰ ਪਰਮਾਤਮਾ ਦੇ ਨਾਲ ਐਸਾ ਹੈ ਜਿਵੇਂ ਇੱਕ ਮੱਛੀ ਦਾ ਪਾਣੀ ਦੇ ਨਾਲ, ਉਸ ਤੋਂ ਬਿਨਾਂ ਹੀ ਉਹ ਨਹੀਂ ਰਹਿ ਸਕਦੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਮਛਲੀ ਜਲ ਨੀਰ। ਜਿਵੇਂ ਮੱਛੀ ਦਾ ਪਾਣੀ ਦੇ ਨਾਲ ਹੈ, ਜਿਵੇਂ ਦੁੱਧ ਦਾ ਪਾਣੀ ਦੇ ਵਿੱਚ ਆਪਸ ਵਿੱਚ ਰਮਿਆ ਹੋਇਆ ਹੈ, ਕਮਲ ਦਾ ਫੁੱਲ ਚਿੱਕੜ ਦੇ ਵਿੱਚ ਖਿੜਿਆ ਹੋਇਆ ਹੈ, ਇਸ ਤਰ੍ਹਾਂ ਗੁਰਮੁਖ ਜੁੜਿਆ ਹੋਇਆ ਹੈ। ਇਹ ਗੁਰਮੁਖ ਦੇ ਜੀਵਨ ਦੀਆਂ ਉਦਾਹਰਨਾਂ ਨੇ ਗੁਰਬਾਣੀ ਦੇ ਵਿੱਚ ਵੀ ਅਸੀਂ ਪਰਮਾਤਮਾ ਦਾ ਨਾਮ ਲੋਭ ਲਹਿਰ ਤੋਂ ਉੱਪਰ ਉੱਠ ਕੇ ਜਪਣਾ ਹੈ।